ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਸਾਡੇ ਕੋਲ ਇੱਕ ਵੀਡੀਓ ਆਈ ਹੈ ਸਰਦਾਰ ਪ੍ਰੋ ਵਾਲੇ ਚੈਨਲ ਦੀ। ਠੀਕ ਹੈ, ਤੇ ਉਹਨਾਂ ਨੇ ਜਿਹੜਾ ਪਹਿਲਗਾਮ ਦੇ ਵਿੱਚ ਵਕੂਆ ਹੋਇਆ ਹੈ, ਠੀਕ ਹੈ, ਇਸ ਦੇ ਉੱਤੇ ਉਹਨਾਂ ਨੇ ਮਜ਼ੀਦ ਕੋਈ ਇਨਕਸ਼ਾਫ ਨਵੇਂ ਕੀਤੇ ਨੇ। ਤੇ ਚਲੋ ਪਹਿਲੇ ਉਹਨਾਂ ਦੀ ਵੀਡੀਓ ਦੇਖ ਲਈਏ, ਫਿਰ ਕਰਦੇ ਹਾਂ ਗੱਲਬਾਤ।
ਕਿਉਂਕਿ ਉਹਨਾਂ ਨੇ ਕੁਝ ਉਹਦੇ ਵਿੱਚ ਐਸਾ ਦੱਸਿਆ, ਕਹਿੰਦੇ ਨੇ ਕਿ ਜਿਹਦੇ ਬਾਰੇ ਮੀਡੀਆ ਨਹੀਂ ਦੱਸਦਾ ਪਿਆ।
ਹਾਂ ਬਿਲਕੁਲ, ਕਿਉਂਕਿ ਮੀਡੀਆ ਨੇ ਕੁਝ ਗੱਲਾਂ ਲੁਕਾਈਆਂ, ਕੁਝ ਦਸੀਆਂ ਨੇ। ਤੇ
ਚਲੋ ਪਹਿਲਾਂ ਉਹਨਾਂ ਦੀ ਗੱਲਬਾਤ ਸੁਣ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲ ਕਰਾਂਗੇ।
ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ, ਦੋਹਾਂ ਦੇਸ਼ਾਂ ਦੇ ਲੋਕ ਘੁੱਗ ਵਸਣ ਭਾਰਤ ਤੇ ਪਾਕਿਸਤਾਨ ਦੇ, ਸਾਡੀ ਇਹ ਦਿਲੋਂ ਅਰਦਾਸ ਹੈ। ਹੁਣ ਜੋ ਪਹਿਲਗਾਮ ਵਿੱਚ ਹੋਇਆ, ਉਹਦੇ ਵਿੱਚ ਅੱਤਵਾਦੀਆਂ ਨੇ ਜਦੋਂ ਸਾਹਮਣੇ ਵਾਲੇ ਨੂੰ ਮਾਰਿਆ, ਟਾਰਗੇਟ ਕੀਤਾ ਹੈ, ਉਹਨੂੰ ਪਹਿਲਾਂ ਪੁੱਛਿਆ ਵੀ ਤੇਰਾ ਧਰਮ ਕੀ ਹੈ। ਜੇ ਉਹ ਦੱਸਦਾ ਸੀ ਮੇਰਾ ਧਰਮ ਹਿੰਦੂ ਹੈ, ਜਾਂ ਕੋਈ ਹਿੰਦੂ ਨਾਂ ਲੈਂਦਾ ਸੀ ਆਪਣਾ ਵੀ ਮੇਰੇ ਨਾਮ ਦੇ ਪਿੱਛੇ ਰਾਮ ਲੱਗਦਾ ਹੈ, ਕੁਮਾਰ ਲੱਗਦਾ ਹੈ, ਮਤਲਬ ਕਿ ਉਹ ਮੁਸਲਮਾਨ ਨਹੀਂ ਹੈ, ਉਹਨਾਂ ਨੇ ਉਸ ਬੰਦੇ ਨੂੰ ਗੋਲੀ ਮਾਰੀ ਹੈ, ਟਾਰਗੇਟ ਕਿਲਿੰਗ ਕੀਤੀ ਹੈ। ਉਸ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਬਣੇ ਹੋਏ ਹੈ। ਪਰ ਇਹਦੇ ਵਿੱਚ ਕਿਸੇ ਵੀ ਆਮ ਵਿਅਕਤੀ ਦਾ, ਨਾ ਇੱਧਰ ਦਾ ਨਾ ਉੱਧਰ ਦਾ, 1% ਵੀ ਕਸੂਰ ਨਹੀਂ ਹੈਗਾ। ਜਿਨ੍ਹਾਂ ਦਾ ਕਸੂਰ ਹੈ ਉਹਨਾਂ ਦੇ ਉੱਤੇ 1% ਵੀ ਆਂਚ ਨਹੀਂ ਆਉਣੀ, ਪਿਸਣਗੇ ਇਹਦੇ ਵਿੱਚ ਆਮ ਲੋਕ। ਸਭ ਤੋਂ ਪਹਿਲਾਂ ਤਾਂ ਸਾਡੀ ਸਰਦਾਰ ਪ੍ਰੋ ਵੱਲੋਂ ਸ਼ਰਧਾਂਜਲੀ ਹੈ ਉਹਨਾਂ 28 ਸ਼ਹੀਦਾਂ ਨੂੰ ਜੋ ਬੇਕਸੂਰ ਮਾਰੇ ਗਏ ਹੈ ਪਹਿਲਗਾਮ ਦੇ ਵਿੱਚ। 28 ਮੈਂ ਤਾਂ ਕਹਿ ਰਿਹਾ ਕਿਉਂਕਿ ਬਾਕੀ ਦਾ ਮੀਡੀਆ ਹਾਲਾਂਕਿ 27 ਕਹਿੰਦਾ ਹੈ। ਉਹਨਾਂ ਨੇ ਇੱਕ ਵਿਅਕਤੀ ਜੋ ਕਿ ਮੁਸਲਿਮ ਸੀਗਾ ਤੇ ਕਸ਼ਮੀਰ ਦਾ ਹੀ ਰਹਿਣ ਵਾਲਾ ਸੀਗਾ, ਆਦਿਲ ਹੁਸੈਨ, ਜਿਹੜਾ ਕਿ ਅੱਤਵਾਦੀਆਂ ਨੂੰ ਰੋਕਦਾ ਹੋਇਆ, ਉਹਨਾਂ ਨੂੰ ਇਹ ਕਹਿੰਦਾ ਹੋਇਆ ਕਿ ਤੁਸੀਂ ਨਿਹੱਥਿਆਂ ਤੇ ਵਾਰ ਨਾ ਕਰੋ, ਉਹਨੇ ਇਹ ਕਿਹਾ ਸੀ, ਉਹਨਾਂ ਅੱਤਵਾਦੀਆਂ ਨੇ ਉਸ ਆਦਿਲ ਹੁਸੈਨ ਨੂੰ ਗੋਲੀ ਮਾਰ ਦਿੱਤੀ, ਉਹ ਵੀ ਸ਼ਹੀਦ ਕੀਤਾ। ਪਰ ਸਾਡੇ ਨੈਸ਼ਨਲ ਮੀਡੀਆ ਨੇ ਉਹਦਾ ਨਾਮ ਨਹੀਂ ਲਿਆ। ਇੱਕ ਹੋਰ ਮੁਸਲਿਮ ਸੀਗਾ ਨਜ਼ਾਕਤ ਅਲੀ, ਜਿਹਨੇ 4 ਹਿੰਦੂ ਪਰਿਵਾਰਾਂ ਦੇ 11 ਜੀਆਂ ਦੀ ਜਾਨ ਬਚਾਈ, ਉਹਦਾ ਵੀ ਕਿਸੇ ਨੇ ਨਾਂ ਨਹੀਂ ਲਿਆ। ਹਾਲਾਂਕਿ ਸਾਡਾ ਵੱਡੇ ਪੱਧਰ ਦਾ ਮੀਡੀਆ, ਜਿਹਨੂੰ ਆਪਾਂ ਸੋ ਕਾਲਡ ਗੋਦੀ ਮੀਡੀਆ ਕਹਿੰਦੇ ਆ ਨਾ, ਉਹਨਾਂ ਨੇ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਦੀ ਉਹ ਰੱਟ ਲਾਈ ਹੋਈ ਹੈ। ਪਰ ਤੁਸੀਂ ਹੈਰਾਨ ਹੋਵੋਗੇ, ਪਹਿਲੀ ਵਾਰ ਇਹ ਹੋਇਆ ਹੈ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਨੇ ਖੁੱਲ੍ਹ ਕੇ, ਸਾਰੇ ਕਸ਼ਮੀਰੀਆਂ ਨੇ ਅੱਤਵਾਦ ਦਾ ਵਿਰੋਧ ਕੀਤਾ ਹੈ। ਇਸ ਦੇ ਵਿਰੋਧ ਦੇ ਵਿੱਚ ਕਸ਼ਮੀਰ ਘਾਟੀ ਬੰਦ ਰਹੀ ਹੈ। ਕਸ਼ਮੀਰ ਦੀਆਂ ਮਸਜਿਦਾਂ ਦੇ ਵਿੱਚੋਂ ਇਸ ਕਤਲੋ ਗਾਰਤ ਦੇ ਖਿਲਾਫ ਐਲਾਨ ਹੋਏ ਹੈ। ਇਹ ਪਹਿਲੀ ਵਾਰ ਹੋਇਆ ਹੈ। ਹਾਲਾਂਕਿ ਇਹ ਚੀਜ਼ ਨੂੰ ਉਭਾਰਿਆ ਨਹੀਂ ਜਾ ਰਿਹਾ, ਇਹ ਇੱਕ ਹਾਂ ਪੱਖੀ ਚੀਜ਼ ਹੈ, ਇਹਨੂੰ ਬਹੁਤ ਘੱਟ ਦਿਖਾਇਆ ਜਾ ਰਿਹਾ ਹੈ। ਹਮਲੇ ਤੋਂ ਬਾਅਦ ਫੌਰੀ ਤੌਰ ਤੇ ਭਾਰਤ ਸਰਕਾਰ ਨੇ ਕੁਝ ਸਖਤ ਫੈਸਲੇ ਲਏ ਹੈ, ਜਿਹਦੇ ਵਿੱਚੋਂ ਪਹਿਲੇ ਨੰਬਰ ਤੇ ਹੈ ਸਿੰਧ ਜਲ ਸਮਝੌਤਾ, ਉਹਨੂੰ ਸਿਰਿਓਂ ਰੱਦ ਕਰਤਾ। ਉਸ ਤੋਂ ਬਾਅਦ ਜਿਹੜੀ ਆਪਣੇ ਵਾਹਗਾ ਬਾਰਡਰ ਦੇ ਉੱਤੇ ਚੈੱਕ ਪੋਸਟ ਸੀਗੀ ਸਾਂਝੀ, ਉਹਨੂੰ ਬੰਦ ਕਰਤਾ। ਉਸ ਤੋਂ ਬਾਅਦ ਇਹ ਕਹਿਤਾ ਵੀ 48 ਘੰਟੇ ਦੇ ਵਿੱਚ ਵਿੱਚ ਜਿੰਨੇ ਵੀ ਪਾਕਿਸਤਾਨੀ ਨਾਗਰਿਕ ਇੱਥੇ ਹੈਗੇ ਐ, ਆਪਦਾ ਵਾਪਸ ਚਲੇ ਜਾਓ, ਉਹਨਾਂ ਦੇ ਜਿਹੜੇ ਵੀਜ਼ੇ ਐ ਉਹ ਰੱਦ ਕਰ ਦਿੱਤੇ ਗਏ ਐ। ਇਸਲਾਮਾਬਾਦ ਦੇ ਵਿੱਚ ਭਾਰਤੀ ਦੂਤਾਵਾਸ ਦੇ ਵਿੱਚ ਜਿਹੜੇ ਬੰਦੇ ਐ ਉੱਥੇ, ਉਸ ਸਟਾਫ ਨੂੰ ਘਟਾਇਆ ਗਿਆ ਹੈ। ਇਸੇ ਤਰ੍ਹਾਂ ਨਵੀਂ ਦਿੱਲੀ ਦੇ ਵਿੱਚ ਜਿਹੜੇ ਉਹਨਾਂ ਦੇ ਪਾਕਿਸਤਾਨੀਆਂ ਦੇ ਬੰਦੇ ਐ ਦੂਤਾਵਾਸ ਦੇ ਵਿੱਚ, ਉਹਦਾ ਵੀ ਅਮਲਾ ਫੈਲਾ ਘਟਾ ਦਿੱਤਾ ਗਿਆ। ਹੁਣ ਜਿਹੜੇ ਇਹ ਸਖਤ ਕਦਮ ਹੈ ਇਹ ਸਮਝ ਆਉਂਦੇ ਆ ਸਾਰੇ, ਪਰ ਇਹਦੇ ਵਿੱਚੋਂ ਨਾ ਇੱਕ ਚੀਜ਼ ਹੈ ਸਿੰਧੂ ਜਲ ਸਮਝੌਤਾ, ਉਹ ਬਹੁਤਿਆਂ ਨੂੰ ਪਤਾ ਨਹੀਂ ਵੀ ਉਹ ਹੈ ਕੀ।
ਇਸ ਵੀਡੀਓ ਨੂੰ ਪੂਰਾ ਦੇਖਿਓ, ਮੈਂ ਤੁਹਾਨੂੰ ਸਾਰਾ ਸਮਝਾਉਂਗਾ ਵੀ ਸਿੰਧੂ ਜਲ ਸਮਝੌਤਾ ਕੀ ਹੈ, ਕਦੋਂ ਹੋਇਆ, ਕਿਉਂ ਹੋਇਆ, ਕਿਹਨੇ ਕਰਵਾਇਆ, ਇਹ ਬੰਦ ਹੋਣ ਦੇ ਨਾਲ, ਰੱਦ ਹੋਣ ਦੇ ਨਾਲ ਪਾਕਿਸਤਾਨ ਤੇ ਕੀ ਅਸਰ ਹੋਏਗਾ।
ਸਮਰੱਥ ਗੁਰੂ ਸਿਰ ਹੱਥ ਧਰਿਓ।
1947 ਤੋਂ ਬਾਅਦ ਜਦੋਂ ਤੋਂ ਭਾਰਤ ਤੇ ਪਾਕਿਸਤਾਨ ਆਜ਼ਾਦ ਹੋਏ ਹੈ, 9 ਸਾਲ ਤੱਕ ਲਗਾਤਾਰ ਗੱਲਬਾਤ ਚੱਲਦੀ ਰਹੀ ਪਾਣੀਆਂ ਦੇ ਮੁੱਦੇ ਦੇ ਉੱਤੇ ਕਿ ਦਰਿਆਵਾਂ ਦੇ ਪਾਣੀਆਂ ਦੀ ਵੰਡ ਸਾਰਥਕ ਰੂਪ ਦੇ ਵਿੱਚ ਹੋ ਸਕੇ, ਕਿੰਨਾ ਪਾਣੀ ਕਿਹਨੂੰ ਦਿੱਤਾ ਜਾਏ, ਲੋੜਾਂ ਮੁਤਾਬਕ ਉਹਨੂੰ ਸਹੀ ਵੰਡ ਕੀਤੀ ਜਾਏ। ਆਖਰਕਾਰ 9 ਸਾਲ ਦੀ ਗੱਲਬਾਤ ਚੱਲਣ ਤੋਂ ਬਾਅਦ 1960 ਦੇ ਵਿੱਚ ਵਿਸ਼ਵ ਬੈਂਕ ਦੀ ਵਿਚੋਲਗੀ ਦੇ ਵਿੱਚ ਇੱਕ ਸਮਝੌਤਾ ਹੋਇਆ, ਜਿਹਨੂੰ ਸਿੰਧੂ ਜਲ ਸਮਝੌਤਾ ਕਹਿੰਦੇ ਆ। ਹੁਣ ਇਹਦੇ ਅਧੀਨ ਹੋਇਆ ਕੀ ਕੀ? ਸਿੰਧ ਦਰਿਆ ਦੇ ਅਧੀਨ ਨਾ, ਜਿਹਨੂੰ ਸਿੰਧੂ ਜਲ ਪ੍ਰਣਾਲੀ ਕਹਿੰਦੇ ਆ, ਉਹਦੇ ਅਧੀਨ 6 ਦਰਿਆ ਆਉਂਦੇ ਆ, ਜਿਹਦੇ ਵਿੱਚ ਸਿੰਧ, ਰਾਵੀ, ਜੇਹਲਮ, ਚਨਾਬ, ਸਤਲੁਜ ਤੇ ਬਿਆਸ। ਸੰਧੀ ਦੇ ਅਧੀਨ ਪਾਕਿਸਤਾਨ ਨੂੰ ਸਿੰਧ, ਜੇਹਲਮ ਤੇ ਚਨਾਬ ਦਾ 135 ਮਿਲੀਅਨ ਏਕੜ ਫੁੱਟ ਪਾਣੀ ਦਿੱਤਾ ਗਿਆ। ਉੱਥੇ ਹੀ ਭਾਰਤ ਨੂੰ ਸਤਲੁਜ, ਬਿਆਸ ਤੇ ਰਾਵੀ ਦਾ 33 ਮਿਲੀਅਨ ਏਕੜ ਫੁੱਟ ਪਾਣੀ ਦਿੱਤਾ ਗਿਆ। ਸੋ ਇਸ ਤਰ੍ਹਾਂ ਸਿੰਧ ਦਰਿਆ ਤੇ ਉਹਦੇ ਲਾਗਲੇ ਦਰਿਆਵਾਂ ਦਾ ਜਿਹੜਾ ਪਾਣੀ ਹੈ, ਉਹਦਾ 80% ਭਾਗ ਪਾਕਿਸਤਾਨ ਨੂੰ ਤੇ ਸਿਰਫ 20% ਭਾਰਤ ਨੂੰ ਮਿਲਿਆ। ਇਹ ਸਮਝੌਤੇ ਦੇ ਅਧੀਨ ਇਹ ਤੈਅ ਹੋਇਆ ਕਿ ਦੋਹੇ ਦੇਸ਼ ਇੱਕ ਦੂਜੇ ਨੂੰ ਪਾਣੀ ਦੇ ਵਹਾਅ ਦੀ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਿਣਗੇ ਤੇ ਦੋਹੇ ਦੇਸ਼ਾਂ ਦਾ ਜਿਹੜਾ ਇਹ ਕਮਿਸ਼ਨ ਹੈ, ਸਿੰਧੂ ਜਲ ਕਮਿਸ਼ਨ ਜਿਹਨੂੰ ਕਹਿੰਦੇ ਆ, ਇਹਦੀ ਸਾਲ ਦੇ ਵਿੱਚ ਇੱਕ ਵਾਰ ਮੀਟਿੰਗ ਹੋਣਾ ਲਾਜ਼ਮੀ ਹੈ। ਜੇਕਰ ਕੋਈ ਵਿਵਾਦ ਪੈਦਾ ਹੋ ਜਾਂਦਾ ਹੈ ਤਾਂ ਇਹ ਕਮਿਸ਼ਨ ਆਪਸ ਦੇ ਵਿੱਚ ਦੋਹੇ ਦੇਸ਼ਾਂ ਦੇ ਰਾਜਦੂਤਾਂ ਨੂੰ ਬਿਠਾ ਕੇ ਕੋਈ ਵੀ ਮਸਲਾ ਹੱਲ ਕਰਾ ਸਕਦਾ ਹੈ। ਜੇਕਰ ਮਸਲਾ ਹੱਲ ਨਾ ਹੋਏ ਤਾਂ ਲੋੜ ਪੈਣ ਦੇ ਉੱਤੇ ਵਿਸ਼ਵ ਬੈਂਕ ਦੀ ਮਦਦ ਵੀ ਲਈ ਜਾ ਸਕਦੀ ਹੈ, ਉਹਦੇ ਕੋਲ ਪਹੁੰਚ ਕੀਤੀ ਜਾ ਸਕਦੀ ਹੈ। ਜੇ ਫੇਰ ਵੀ ਮਸਲਾ ਹੱਲ ਨਾ ਹੋਏ ਤਾਂ ਅੰਤਰਰਾਸ਼ਟਰੀ ਅਦਾਲਤ ਦੇ ਵਿੱਚ ਵੀ ਜਾਇਆ ਜਾ ਸਕਦਾ ਹੈ। ਹੁਣ ਇਹ ਤਾਂ ਸੀਗਾ ਸਿੰਧੂ ਜਲ ਸਮਝੌਤਾ ਹੋਇਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਪਾਕਿਸਤਾਨ ਦੇ ਨਾਲ ਇਹ ਸਮਝੌਤਾ ਰੱਦ ਹੋ ਗਿਆ ਅਮਲੀ ਰੂਪ ਦੇ ਵਿੱਚ, ਹਾਲਾਂਕਿ ਅਜੇ ਕਿਹਾ ਗਿਆ ਹੈ ਕਿ ਉਹ ਸਮਝੌਤਾ ਰੱਦ ਕਰਦੇ ਹਾਂ ਅਸੀਂ, ਉਹਨੂੰ ਅਮਲੀ ਰੂਪ ਦੇ ਵਿੱਚ ਪ੍ਰੈਕਟੀਕਲੀ ਅਜੇ ਰੱਦ ਨਹੀਂ ਕੀਤਾ ਗਿਆ। ਜੇ ਉਹ ਰੱਦ ਹੋ ਜਾਂਦਾ ਹੈ ਤਾਂ ਹੁਣ ਹੋਏਗਾ ਕੀ? ਪਾਕਿਸਤਾਨ ਨੂੰ ਜਿਹੜਾ ਇਹ ਸਿੰਧ ਦਰਿਆ ਤੋਂ ਪਾਣੀ ਪ੍ਰਾਪਤ ਹੁੰਦਾ ਹੈ ਨਾ, ਇਹਦਾ 93% ਹਿੱਸਾ ਉਹ ਖੇਤੀਬਾੜੀ ਦੀ ਸਿੰਚਾਈ ਵਾਸਤੇ ਵਰਤਦੇ ਹੈ ਤੇ ਪਾਕਿਸਤਾਨ ਦੀ ਕੁੱਲ 80% ਖੇਤੀਯੋਗ ਜ਼ਮੀਨ ਨੂੰ ਸਿੰਧ ਦਰਿਆ ਹੀ ਸਿੰਜਦਾ ਹੈ। ਸੋ ਇਹਦੇ ਨਾਲ ਜਿਹੜੀ ਸਿੰਧ ਦੀ ਤੇ ਪਾਕਿਸਤਾਨੀ Punjab ਦੀ ਖੇਤੀਯੋਗ ਜ਼ਮੀਨ ਹੈ, ਜਿਹੜੀ ਉੱਥੋਂ ਦੀ ਖੇਤੀ ਹੈ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਊਗੀ। ਤੇ ਪਾਕਿਸਤਾਨ ਦੀ ਅਰਥ ਵਿਵਸਥਾ ਦੇ ਵਿੱਚ ਇੱਕ ਵੱਡਾ ਹਿੱਸਾ ਉੱਥੋਂ ਦੀ ਖੇਤੀਬਾੜੀ ਦਾ ਹੈ। ਪਾਕਿਸਤਾਨ ਦੇ ਪ੍ਰਮੁੱਖ ਵੱਡੇ ਸ਼ਹਿਰ ਕਰਾਚੀ, ਲਾਹੌਰ ਤੇ ਮੁਲਤਾਨ, ਇਹ ਸਿੱਧੇ ਤੇ ਅਸਿੱਧੇ ਤੌਰ ਤੇ ਸਿੰਧ, ਜੇਹਲਮ ਤੇ ਚਨਾਬ ਦੇ ਪਾਣੀ ਤੇ ਨਿਰਭਰ ਨੇ। ਪਾਕਿਸਤਾਨ ਦੇ ਦੋ ਵੱਡੇ ਬਿਜਲੀ ਪ੍ਰੋਜੈਕਟ ਤਰਬੇਲਾ ਤੇ ਮੰਗਲਾ, ਇਹ ਵੀ ਸਿੰਧ ਦੇ ਪਾਣੀ ਨਾਲ ਚੱਲਦੇ ਹੈ। ਸੋ ਜੇਕਰ ਖੇਤੀ ਉਤਪਾਦਨ ਪ੍ਰਭਾਵਿਤ ਹੁੰਦਾ ਹੈ ਤਾਂ ਪਾਕਿਸਤਾਨ ਦੇ ਵਿੱਚ ਖੁਰਾਕ ਦਾ ਸੰਕਟ ਆਉਣ ਦਾ ਖਤਰਾ ਹੈ। ਦੂਜੇ ਨੰਬਰ ਤੇ ਉੱਥੋਂ ਦੀ ਜਿਹੜੀ ਸ਼ਹਿਰੀ ਜਲ ਸਪਲਾਈ ਹੈ, ਉਹ ਵੀ ਪ੍ਰਭਾਵਿਤ ਹੋਏਗੀ। ਤੀਜੇ ਨੰਬਰ ਤੇ ਜੇਕਰ ਉੱਥੋਂ ਦੇ ਬਿਜਲੀ ਪ੍ਰੋਜੈਕਟ ਬੰਦ ਹੋ ਜਾਂਦੇ ਆ ਤਾਂ ਬਿਜਲੀ ਦਾ ਸੰਕਟ ਵੀ ਆਏਗਾ ਤੇ ਉੱਥੋਂ ਦੀਆਂ ਜਿਹੜੀ ਉਦਯੋਗਿਕ ਸਨਅਤਾਂ ਚੱਲਦੀਆਂ, ਉਹ ਵੀ ਖੜਨ ਦੇ ਆਸਾਰ ਹੈ ਤੇ ਇਹਦੇ ਨਾਲ ਜਿਹੜੀ ਆਰਥਿਕਤਾ ਡਿੱਗੇਗੀ, ਉਹਦਾ ਬਹੁਤ ਵੱਡਾ ਪ੍ਰਭਾਵ ਪਾਕਿਸਤਾਨ ਦੇ ਉੱਤੇ ਪਏਗਾ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ, ਜੇ ਸਿੰਧ ਵਾਲਾ ਸਮਝੌਤਾ ਰੱਦ ਹੋ ਜਾਏ ਅਮਲੀ ਰੂਪ ਦੇ ਵਿੱਚ, ਪ੍ਰੈਕਟੀਕਲੀ ਜੇ ਸਿੰਧ ਦਾ ਪਾਣੀ ਬੰਦ ਹੋ ਜਾਏ, ਤਾਂ ਪਾਕਿਸਤਾਨ ਦੀਆਂ ਚੀਕਾਂ ਨਿਕਲ ਸਕਦੀਆਂ। ਹੁਣ ਜੇ ਪਾਕਿਸਤਾਨ ਦੇ ਉੱਤੇ ਐਡਾ ਬੜਾ ਸੰਕਟ ਆ ਗਿਆ, ਤਾਂ ਬੇਸ਼ੱਕ ਇਹ ਗੱਲ ਹੋ ਸਕਦੀ ਹੈ ਕਿ ਦੋਹਾਂ ਦੇਸ਼ਾਂ ਦੇ ਕੋਲ ਪਰਮਾਣੂ ਹਥਿਆਰ ਨੇ, ਦੋਹੇ ਦੇਸ਼ ਪਰਮਾਣੂ ਤਾਕਤ ਨਾਲ ਲੈਸ ਨੇ ਤੇ ਕਿਸੇ ਵੀ ਤਰੀਕੇ ਇੱਕ ਵੱਡੀ ਭਿਆਨਕ ਜੰਗ ਦਾ ਐਲਾਨ ਹੋ ਸਕਦਾ ਹੈ। ਚੰਗਾ ਹੋਏ ਜੇ ਪਾਕਿਸਤਾਨ ਆਪਣੀ ਸ਼ਹਿ ਤੇ ਪਲ ਰਹੇ ਦਹਿਸ਼ਤਗਰਦ ਸੰਗਠਨਾਂ ਨੂੰ ਨੱਥ ਪਾਏ ਤੇ ਭਾਰਤ ਦੇ ਨਾਲ ਸਿੱਧੇ ਤੌਰ ਤੇ ਦੁਵੱਲੀ ਗੱਲਬਾਤ ਕਰਨ ਲਈ ਸਾਰੇ ਵਿਵਾਦਾਂ ਤੇ ਸਾਹਮਣੇ ਆਏ ਖੁੱਲ੍ਹ ਕੇ। ਤੇ ਮੈਂ ਸੱਚੀ ਦੱਸਾਂ, ਦੋਹੇ ਦੇਸ਼ਾਂ ਦੇ ਜਿਹੜੇ ਆਮ ਲੋਕ ਹੈ ਨਾ ਯਾਰ, ਉਹਨਾਂ ਦੀ ਦਿਲੀ ਭਾਵਨਾ ਵੀ ਇਹੀ ਹੈ। ਅਸਲ ਦੇ ਵਿੱਚ ਪਾਕਿਸਤਾਨ ਦੇ ਹੁਕਮਰਾਨ ਤੇ ਉੱਥੋਂ ਦੀ ਜਿਹੜੀ ਫੌਜੀ ਹਕੂਮਤ ਹੈ, ਉਹਨਾਂ ਨੂੰ ਕੰਧ ਤੇ ਲਿਖੀ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਸਮਝ ਆਂਦੀ। ਦਹਾਕਿਆਂ ਬੱਧੀ ਹੋ ਗਿਆ, ਉਹਨਾਂ ਨੇ ਆਮ ਲੋਕਾਂ ਨੂੰ, ਸਾਡੇ ਇੱਧਰ ਦੇ Punjab ਦੇ ਵੀ, ਉੱਧਰ ਦੇ Punjab ਦੇ ਵੀ, ਭਾਰਤ ਤੇ ਪਾਕਿਸਤਾਨ ਦੋਹੇ ਪਾਸੇ ਦੇ ਲੋਕਾਂ ਨੂੰ ਇੱਕ ਬੜੀ ਬੇਬਸੀ ਦੇ ਵੱਲ ਧੱਕਿਆ ਹੋਇਆ ਹੈ। ਹੁਣ ਆਉਣ ਵਾਲਾ ਸਮਾਂ ਕੀ ਹੋਏਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਕਿਹੜਾ ਮੋੜ ਲੈਂਦੀ ਹੈ, ਇਹ ਤਾਂ ਗੱਲਾਂ ਵਕਤ ਦੇ ਗਰਭ ਦੇ ਵਿੱਚ ਨੇ ਅਜੇ। ਪਰ ਅਸੀਂ ਦੋਹੇ ਦੇਸ਼ਾਂ ਦੇ ਲੋਕਾਂ ਦੀ, ਆਮ ਲੋਕਾਂ ਦੀ ਸੁੱਖ ਮੰਗਦੇ ਹਾਂ ਤੇ ਦਿਲੋਂ ਕਾਮਨਾ ਕਰਦੇ ਹਾਂ ਕਿ ਦੋਹੇ ਪਾਸੇ ਦੇ ਲੋਕ ਘੁੱਗ ਵਸਣ, ਕਿਉਂਕਿ ਯਾਰ ਆਮ ਲੋਕਾਂ ਦਾ ਕਦੇ ਵੀ ਕੋਈ ਕਸੂਰ ਨਹੀਂ ਹੁੰਦਾ ਤੇ ਜਦੋਂ ਕੋਈ ਭੀੜ ਪੈਂਦੀ ਹੈ, ਪ੍ਰਭਾਵਿਤ ਸਭ ਤੋਂ ਵੱਧ ਆਮ ਲੋਕ ਹੀ ਹੁੰਦੇ ਐ। ਉਹ ਬੇਕਸੂਰੇ ਲੋਕ ਬੇਘਰ ਹੁੰਦੇ ਐ, ਬੇਕਸੂਰੇ ਲੋਕ ਅਨਾਥ ਹੋ ਜਾਂਦੇ ਐ, ਉਹਨਾਂ ਦੇ ਉੱਤੇ ਭੀੜ ਪੈਂਦੀ ਹੈ, ਜਦ ਕਿ ਉਹਨਾਂ ਵਿਚਾਰਿਆਂ ਦਾ ਕਸੂਰ ਕੋਈ ਨਹੀਂ ਹੁੰਦਾ, ਉਹਨਾਂ ਦਾ ਦੂਰ ਦੂਰ ਤੱਕ ਵੀ ਕੋਈ ਲੈਣਾ ਦੇਣਾ ਨਹੀਂ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਇਹ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ ਭਾਰਤ ਵੱਲੋਂ, ਉਹਦੇ ਪਾਕਿਸਤਾਨ ਦੇ ਉੱਤੇ ਕੀ ਕੀ ਅਸਰ ਹੋਣਗੇ। ਪਰ ਜੇਕਰ ਇਸ ਨੂੰ ਅਮਲੀ ਰੂਪ ਦੇ ਦਿੱਤਾ, ਪ੍ਰੈਕਟੀਕਲੀ ਇਹ ਬੰਦ ਕਰਤਾ, ਕੀ ਭਾਰਤ ਉਸ ਪਾਣੀ ਨੂੰ ਸਾਂਭ ਸਕੇਗਾ? ਕੀ ਭਾਰਤ ਇੰਨਾ ਸਮਰੱਥ ਹੈਗਾ? ਕੀ ਅਸੀਂ ਵਾਕਿਆ ਹੀ ਉਹਨੂੰ ਬੰਦ ਕਰ ਸਕਦੇ ਹਾਂ? ਜੇ ਤੁਸੀਂ ਇਹਦੇ ਕਾਰਨਾਂ ਬਾਰੇ ਵੀ, ਇਹਦੇ ਬਾਰੇ ਵੀ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਦੂਜੀ ਵੀਡੀਓ ਦੇ ਵਿੱਚ ਅਸੀਂ ਇਹਦਾ ਦੂਜਾ ਪੱਖ ਵੀ ਰੱਖਾਂਗੇ ਕਿ ਹਾਂ,
ਅੱਛਾ ਜੀ।
ਅਸੀਂ ਉਸ ਪਾਣੀ ਨੂੰ ਰੋਕਣ ਦੇ ਸਮਰੱਥ ਹੈਗੇ ਹਾਂ ਜਾਂ ਨਹੀਂ ਹੈਗੇ। ਸੋ
ਬਿਲਕੁਲ, ਇਹ ਗੱਲ ਤੇ ਸਰਦਾਰ ਪ੍ਰੋ ਹੋਰਾਂ ਨੇ ਗੱਲ ਤੇ ਠੀਕ ਕੀਤੀ ਹੈ ਕਿ ਯਾਰ ਇਹ ਜੰਗ ਲੱਗਣ ਦੇ ਨਾਲ ਨਾ ਦੋਵੇਂ ਮੁਲਕਾਂ ਦਾ ਨੁਕਸਾਨ ਹੋਏਗਾ।
ਮਤਲਬ ਬੇਸਿਕਲੀ ਵੇਖਿਆ ਜਾਏ ਤੇ ਜਿਹੜਾ ਸਿੰਧ ਤਾਸ ਮੁਆਹਿਦਾ ਵਾ, ਉਹਦੇ ਵਿੱਚ ਵੇਖਿਆ ਜਾਏ ਕਿ ਵਾਕਈ ਹੀ ਜਿਵੇਂ ਉਹਨਾਂ ਨੇ ਗੱਲ ਦੱਸੀ ਹੈ ਕਿ ਬਹੁਤ ਜ਼ਿਆਦਾ ਪਾਕਿਸਤਾਨ ਦੀ GDP ਡਿੱਗ ਜਾਏਗੀ, ਪਾਕਿਸਤਾਨ ਦਾ ਉਸ ਕਗਾਰ ਤੇ ਨਹੀਂ ਹੈ ਕਿ ਇਹ ਕੰਮ ਹੋ ਸਕੇ। ਲੇਕਿਨ ਦੂਸਰੀ ਤਰਫ ਉਹਨਾਂ ਨੇ ਆਖਿਆ ਕਿ ਜਿਵੇਂ ਕਿ ਵੇਖਿਆ ਜਾਏ ਕਿ ਦੋਵੇਂ ਮੁਲਕ ਹੀ ਐਟਮੀ ਪਾਵਰ ਨੇ, ਤੇ ਫਿਰ ਇਸ ਬੇਸ ਦੇ ਉੱਤੇ ਵੀ ਇੱਕ ਦੂਸਰੇ ਨਾਲ ਜੰਗ ਲੱਗਣ ਦਾ ਵੀ ਖਤਰਾ ਹੈ। ਤੇ ਇੱਕ ਜਿਹੜੀ ਹੋਰ ਉਹਨਾਂ ਨੇ ਤੀਸਰੀ ਗੱਲ ਕੀਤੀ ਹੈ ਕਿ ਵੇਖਿਆ ਜਾਏ ਕਿ ਇਹਦੇ ਵਿੱਚ ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਨਾ ਤੇ ਇੰਡੀਆ ਦੇ ਜਿਹੜੇ ਉੱਥੇ ਨਾਗਰਿਕ ਨੇ ਉਹਨਾਂ ਦਾ ਕੋਈ ਕਸੂਰ ਸੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਤੇ ਨਾ ਇੱਥੇ ਦੀ ਜਿਹੜੀ ਆਮ ਜਨਤਾ ਉਹਨਾਂ ਦਾ ਕੋਈ ਕਸੂਰ ਹੈ। ਮਸਲਾ ਦੋਵਾਂ ਦੇਸ਼ਾਂ ਦਾ ਹੈ ਤੇ ਲੇਕਿਨ ਪਿਸਦੀ ਪਈ ਜਿਹੜੀ ਆਮ ਵਿੱਚ ਜਨਤਾ ਹੈ।
ਉਹ ਜ਼ਾਹਰੀ ਗੱਲ ਹੈ, ਜੇ ਜੰਗ ਲੱਗੇਗੀ ਤੇ ਨੁਕਸਾਨ ਕਾਹਦਾ ਹੋਣਾ ਹੈ? ਗਰੀਬ ਆਵਾਮ ਦਾ।
ਬਿਲਕੁਲ।
ਠੀਕ ਹੈ, ਆਵਾਮ ਨੇ
ਸਫ਼ਾ ਹਸਤੀ ਤੋਂ ਹੀ ਸਮਝੋ ਖਤਮ ਹੋ ਜਾਣਾ ਹਰ ਚੀਜ਼।
ਬਟ ਇਹ ਵੇ ਕਿ ਅੱਲਾ ਕਰੇ ਜੰਗ ਨਾ ਹੀ ਲੱਗੇ, ٹھیک ہے، ਇਹੋ ਜਿਹਾ ਕੋਈ ਮਾਹੌਲ ਵੀ ਪੈਦਾ ਨਾ ਹੋਵੇ ਕਿ ਜਿਹਨਾਂ ਨਾਲ ਦੋਵੇਂ ਦੇਸ਼ਾਂ ਨੂੰ ਖਤਰਾ ਪੈਦਾ ਹੋਵੇ। ਔਰ ਸਿੰਧ ਤਾਸ ਮੁਆਹਿਦਾ ਵਾਕਈ ਇਹਦੇ ਨਾਲ ਜਿਹੜਾ ਪਾਕਿਸਤਾਨ ਦੀ ਆਪਣਾ GDP ਹੈ ਨਾ, ਠੀਕ ਹੈ ਜੀ, ਇਹਦੇ ਨਾਲ ਇਹਨੂੰ ਵਾਕਈ ਬੜਾ ਮੁਤਾਸਰ ਹੋਏਗਾ। ਕਿਉਂ? ਪਾਕਿਸਤਾਨ ਦਾ 60% ਜਿਹੜਾ ਰਕਬਾ ਹੈ ਨਾ, ਉਹ ਜ਼ਰਈ ਹੈ, ਠੀਕ ਹੈ, ਕਿ ਇਹਦੇ ਵਿੱਚ Punjab ਤੋਂ ਸਮਝ ਲਓ ਕਿ ਸਾਰਾ ਚੱਲਦਾ ਹੀ ਕਾਸ਼ਤਕਾਰੀ ਦੇ ਸਿਰ ਦੇ ਉੱਤੇ। ਬਿਲਕੁਲ। ਔਰ ਸਿੰਧ ਵੀ ਮੋਸਟਲੀ ਜਿਹੜਾ ਨਾ ਕਾਸ਼ਤਕਾਰੀ ਦੇ ਸਿਰ ਤੇ ਹੀ ਚੱਲਦਾ ਪਿਆ, ਠੀਕ ਹੈ। ਰਾਵੀ, ਠੀਕ ਹੈ ਜੀ, ਸਤਲੁਜ, ਠੀਕ ਹੈ ਜੀ, ਤੇ ਦਰਿਆਏ ਸਿੰਧ, ਇਹ ਸਾਰੇ ਮੁਤਾਸਰ ਹੋ ਜਾਣਗੇ, ਠੀਕ ਹੈ। ਨਹਿਰੀ ਪਾਣੀ ਹੋਣਾ ਨਹੀਂ ਹੈ, ਠੀਕ ਹੈ, ਫਸਲਾਂ ਬੀਜੀਆਂ ਨਹੀਂ ਜਾਣੀਆਂ ਨੇ। ਤੇ ਬਜਾਏ ਇਹਦੇ ਕਿ ਯਾਰ ਤੁਸੀਂ ਕੋਈ ਹੋਰ ਮੋੜ ਲਵੋ, ਹੋਰ ਰੁਖ ਲਵੋ ਕਿ ਜਿਹਦੇ ਨਾਲ ਕੋਈ ਨਿਜ਼ਾਮ ਬਹੁਤਾ ਖਰਾਬ, ਇਹਦੇ ਨਾਲੋਂ ਬਿਹਤਰ ਹੈ ਕਿ ਟੇਬਲ ਟਾਕ ਹੋ ਜਾਵੇ ਤੇ ਉਹ ਬੈਸਟ।
ਹਜੇ ਉਹਨਾਂ ਨੇ ਇਹੀ ਕਿਹਾ ਕਿ ਉਹਨਾਂ ਨੇ ਸਿਰਫ ਇੱਕ ਗੱਲ ਕੀਤੀ ਹੈ, ਹਜੇ ਹੋਇਆ ਨਹੀਂ।
ਹਜੇ ਅਮਲ ਦਰਾਮਦ
ਦੂਸਰੀ ਤਰਫ ਉਹਨਾਂ ਨੇ ਸਭ ਤੋਂ ਪਹਿਲੇ ਵੀਡੀਓ ਤੇ ਜਿਹੜੀ ਗੱਲ ਕੀਤੀ ਸੀ ਕਿ ਭਾਰਤੀ ਮੀਡੀਆ ਨੇ, ਗੋਦੀ ਮੀਡੀਆ ਨੇ ਇਹ ਚੀਜ਼ ਬੜੀ ਪ੍ਰੋਮੀਨੈਂਟ ਕੀਤੀ ਹੋਈ ਹੈ ਕਿ ਜੀ ਇੰਨੇ ਬੰਦੇ ਜਿਹੜੇ ਨੇ, 26 ਜਿਹੜੇ ਨੇ ਉਹ ਜਾਂ 27 ਜਿਹੜੇ ਨੇ, ਉਹ ਮਤਲਬ ਕਿ ਪਹਿਲਗਾਮ ਦੇ ਹਮਲੇ ਦੇ ਵਿੱਚ ਉਹਨਾਂ ਨੇ ਕਤਲ ਕਰ ਦਿੱਤੇ। ਬਾਕੀ ਜਿਹੜੇ ਦੋ ਮੁਸਲਮਾਨ ਨੇ, ਉਹਨਾਂ ਬਾਰੇ ਨਹੀਂ ਦੱਸਿਆ। ਇੱਕ ਸਭ ਤੋਂ ਪਹਿਲੇ ਤੇ ਆਦਿਲ, ਜਿਨ੍ਹਾਂ ਨੇ ਉਹਨਾਂ ਨੂੰ ਮਨ੍ਹਾ ਕੀਤਾ ਕਿ ਤੁਸੀਂ ਬੇਕਸੂਰਾਂ ਦੇ ਉੱਤੇ ਨਾ ਕਰੋ, ਤੇ ਦੂਸਰਾ ਜਿਹੜਾ ਦੂਸਰਾ ਮੁਸਲਮਾਨ ਉਹਨਾਂ ਨੇ ਦੱਸਿਆ ਕਿ ਜਿਹਨੇ 11 ਹਿੰਦੂਆਂ ਦੀ ਜਾਨ ਬਚਾਈ।
ਹਾਂ, ਮਤਲਬ ਚਾਰ ਪਰਿਵਾਰਾਂ ਦੀ, ਮਤਲਬ ਟੋਟਲ ਮਿਲਾ ਕੇ 11 ਬੰਦੇ।
11 ਬੰਦੇ ਸੀ ਜਿਹਨੇ ਉਹਨਾਂ ਦੀ ਜਾਨ ਬਚਾਈ ਤੇ ਆਪਣੀ ਜਾਨ। ਦੂਸਰੀ ਉਹਨਾਂ ਨੇ ਕਿਹਾ ਹੈ ਕਿ ਕਸ਼ਮੀਰੀ ਜਿਹੜੇ ਨੇ ਇੰਨਾ ਪ੍ਰੋਟੈਸਟ ਕਰਨ ਡਏ ਨੇ, ਉਹ ਹਾਲਾਂਕਿ ਮਸਜਿਦਾਂ ਤੱਕ ਐਲਾਨ ਹੋਣ ਡਿਆ ਵੈ ਕਿ ਕੋਈ ਅਗਰ ਤੁਹਾਨੂੰ ਕੋਈ ਬੰਦਾ ਐਸਾ ਲੱਭਦਾ ਵੈ ਜਾਂ ਕੋਈ ਤੁਹਾਨੂੰ ਕੋਈ ਐਸਾ ਬੰਦਾ ਲੱਗਦਾ ਕਿ ਉਹ ਤਸ਼ਵੀਸ਼ਨਾਕ ਹੈ ਜਾਂ ਕੋਈ ਮਤਲਬ ਖਤਰਨਾਕ ਹੈ, ਬਾਕਾਇਦਾ ਉਹ ਆਪਸ ਚ ਬਹਿ ਕੇ ਮੀਟਿੰਗਾਂ ਹੋਣ ਡਈਆਂ ਨੇ। ਬਿਲਕੁਲ। ਉਸ ਚੀਜ਼ ਦੇ ਉੱਤੇ ਬੜੀ ਗੱਲਬਾਤ ਹੋ ਰਹੀ ਹੈ, ਇਹ ਚੀਜ਼ ਨਹੀਂ ਦੱਸੀ ਜਾ ਰਹੀ।
ਇਹ ਚੀਜ਼ ਨਹੀਂ ਦੱਸੀ ਜਾ ਰਹੀ। ਹੋਰ ਉਲਟਾ ਬਜਾਏ ਉਹ ਜਿਹੜੇ ਕਸ਼ਮੀਰੀ ਵਿਚਾਰੇ ਆਪਣਾ ਉੱਧਰ ਪੜ੍ਹਦੇ ਪਏ ਨੇ ਆ ਕੇ, ਠੀਕ ਹੈ, ਤੇ ਉਹਨਾਂ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਨੂੰ ਹਰਾਸਾਂ ਕੀਤਾ ਜਾ ਰਿਹਾ, ਉਹ ਧੀਆਂ ਭੈਣਾਂ ਨੂੰ ਹਰਾਸਾਂ ਕੀਤਾ ਜਾ ਰਿਹਾ।
ਨੂੰ ਥ੍ਰੈਟ ਕੀਤਾ ਜਾ ਰਿਹਾ,
ਯਾਰ, ਇਹ ਇੰਜ ਕਰਨ ਨਾਲ ਕੀ ਹੋਏਗਾ? ਠੀਕ ਹੈ, ਤੁਸੀਂ ਇਹ ਮੇਨ ਮੁੱਦਾ ਲੱਭੋ ਨਾ ਕਿ ਮੇਨ ਮੁੱਦਾ ਹੈ ਕੀ ਹੈ, ਠੀਕ ਹੈ। ਤੁਸੀਂ ਬਜਾਏ ਇਹਦੇ ਕਿ ਉੱਥੇ ਮੁਸਲਮਾਨਾਂ ਨੂੰ ਤੰਗ ਕਰਨ ਲੱਗ ਗਏ ਹੋ, ਠੀਕ ਹੈ, ਇੱਧਰੋਂ ਇੰਜ ਹੋ ਗਿਆ, ਹੋ ਗਿਆ। ਜੰਗ ਏਡੀ ਸੌਖੀ ਨਹੀਂ ਲੱਗਦੀ ਹੈ, ਠੀਕ ਹੈ। ਜੰਗ ਲੱਗ ਗਈ ਨਾ, ਉਹ ਹੀਰੋਸ਼ੀਮਾ 'ਚ ਲੱਗੀ ਸੀ ਨਾ, ਠੀਕ ਹੈ, ਨਵੀਂ ਟੈਕਨੋਲੋਜੀ ਅੱਜ ਦੀ, ਉਦੋਂ ਕਈ ਸੌ ਸਾਲ ਪਹਿਲੇ, ਜਿਹੜਾ ਕਈ ਸਾਲ ਪਹਿਲੇ ਉੱਥੇ ਹੀਰੋਸ਼ੀਮਾ ਦਾ ਬੰਬ ਜਦੋਂ ਆਪਣਾ ਡਿੱਗਾ ਗਿਆ ਸੀ, ਮਿਜ਼ਾਈਲ ਡਿੱਗਿਆ, ਅੱਜ ਵੀ ਲੰਗੜੇ ਲੂਲੇ ਬੱਚੇ ਪੈਦਾ ਹੁੰਦੇ ਨੇ। ਉਸ ਟਾਈਮ ਦੀ ਟੈਕਨੋਲੋਜੀ ਤੇ ਇਸ ਟਾਈਮ ਦੀ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਠੀਕ ਹੈ। ਤੇ ਇਹ ਲਿਹਾਜ਼ਾ ਨਾ ਦੋਵੇਂ ਮੁਲਕਾਂ ਨੂੰ ਇਹੀ ਚਾਹੀਦਾ ਹੈ ਕਿ ਬਈ ਆਪਣਾ, ਇਮਰਾਨ ਖਾਨ ਨੇ ਬੜਾ ਪਿਆਰਾ ਬਿਆਨ ਦਿੱਤਾ ਸੀ ਇੱਕ, ਠੀਕ ਹੈ। ਇਮਰਾਨ ਖਾਨ ਨੇ ਕਿਹਾ ਸੀਗਾ ਕਿ ਜਦੋਂ ਪੁਲਵਾਮਾ ਵਾਲਾ ਹੋਇਆ ਸੀ ਨਾ ਮਸਲਾ, ਠੀਕ ਹੈ, ਉਦੋਂ ਵੀ ਅਸੀਂ ਉਹਨੂੰ ਕਿਹਾ ਸੀਗਾ ਕਿ ਭਾਈ ਅਸੀਂ ਖੁੱਲ੍ਹੀ ਆਪਣਾ ਮਤਲਬ ਕਿ ਤੁਸੀਂ ਆ ਕੇ ਜਿਵੇਂ ਮਰਜ਼ੀ ਇਨਵੈਸਟੀਗੇਸ਼ਨ ਕਰ ਸਕਦੇ ਹੋ, ਠੀਕ ਹੈ, ਸਾਡੇ ਵਿੱਚ ਮਤਲਬ ਕਿ ਸਾਡਾ ਕਰੈਕਟਰ ਸਾਫ਼ ਹੈ। ਹੁਣ ਵੀ ਪਾਕਿਸਤਾਨ ਇਹੀ ਕਹਿੰਦਾ ਪਿਆ ਕਿ ਯਾਰ ਤੁਸੀਂ ਜਿਵੇਂ ਮਰਜ਼ੀ ਇਨਵੈਸਟੀਗੇਸ਼ਨ ਕਰੋ, ਠੀਕ ਹੈ, ਅਸੀਂ ਮੁਲੱਵਸ ਨਹੀਂ ਹਾਂ ਵਿੱਚ, ਠੀਕ ਹੈ। ਬਟ ਉਹ ਇੱਕੋ ਚੀਜ਼ ਤੇ ਰਿਲੇਟਡ ਆਈ ਹੋਤੇ ਨੇ, ਜਾਂ ਤੇ ਹੋਵੇ ਕਿ ਸਬੂਤ ਦੇ ਦੇਣ ਕਿ ਬਈ ਇਹ ਦੇਖੋ ਤੁਹਾਡੇ ਬੰਦੇ ਨੇ ਫਲਾਣੀ ਜਗ੍ਹਾ ਤੋਂ ਆਏ ਨੇ, ਅਸੀਂ ਫੜ ਲਏ ਨੇ। ਉਹ ਬੰਦੇ ਵੀ ਨਹੀਂ ਹਜੇ ਤੱਕ ਲੱਭੇ।
ਮਤਲਬ ایہہ چیز ہے کہ اس چیز نوں زیادہ ਮੀਡੀਆ جیہڑا اوہنوں ਪ੍ਰੋਮੀਨੈਂਟ ਕਰ ਕੇ ਵਖਾਂਦਾ ہے ਕਿ جیہڑے اج کل ਵੇਖੋ ਕਿ جیہڑے ਆਪਸ ਚ ਇਹਨਾਂ ਦੇ ਮਾਮਲਾ ਝੜਪਾਂ ਹੁੰਦੀਆਂ ਨੇ, ਉਹ ਮਿੰਟ ਮਿੰਟ ਬਾਅਦ ਵਖਾਂਦੇ ਨੇ ਕਿ ਹਰ ਬੰਦੇ ਦਾ ਖੂਨ ਖੌਲਦਾ, ਹਰ ਬੰਦਾ ਤੈਸ਼ ਚ ਆਂਦਾ ਹੈ। ਲੇਕਿਨ ਦੂਸਰੇ ਪਾਸੇ ਜਿੱਥੇ ਉਹ ਅਮਨੋ ਅਮਾਨ ਜਾਂ ਜਿਹੜੀ ਚੀਜ਼ ਹੈ, ਜਿੱਥੇ ਉਹ ਇੱਕ ਦੂਸਰੇ ਦੇ ਨਾਲ ਤੁਰਨ ਡਏ ਨੇ, ਜਿੱਥੇ ਇੱਕ ਦੂਸਰੇ ਨਾਲ ਹਮਦਰਦੀ ਜ਼ਾਹਰ ਕਰਨ ਡਏ ਨੇ, ਉਹ ਚੀਜ਼ ਕੋਈ ਨਹੀਂ ਵਖਾਂਦਾ ਪਿਆ ਹੈ। ਬਿਲਕੁਲ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤੇ ਜਿਵੇਂ ਕਿ ਸਰਦਾਰ ਪ੍ਰੋ ਵਾਲੇ ਵੀਰ ਨੇ ਆਖਿਆ ਕਿ ਕੀ ਇੰਡੀਆ ਆਇਆ ਅਗਰ ਇਹ ਪਾਣੀ ਰੋਕਦਾ ਹੈ ਤੇ ਇਹ ਪਾਣੀ ਸੰਭਾਲ ਸਕਦਾ ਹੈ?
ਹਾਂ, ਇਹ ਵੀ ਇੱਕ
ਇਹ ਵੀ ਇੱਕ ਬਹੁਤ ਵੱਡਾ ਇਸ਼ੂ ਹੈ। ਵੇਖੋ ਕਿ ਜਦੋਂ ਪਿਛਲੇ ਦਿਨਾਂ 'ਚ ਵੇਖਿਆ ਸੀ ਕਿ Punjab ਵਾਲੀ ਸਾਈਡ ਤੇ ਸੈਲਾਬ ਆਇਆ ਹੋਇਆ ਸੀ, ਉਦੋਂ ਉਹਨਾਂ ਕੋਲ ਪਾਣੀ ਸੰਭਾਲਿਆ ਨਹੀਂ ਸੀ ਗਿਆ, ਉਦੋਂ ਫਿਰ ਇਹਨਾਂ ਨੂੰ ਇੱਧਰ ਪਾਣੀ ਖੋਲ੍ਹਣਾ ਪਿਆ ਸੀ। ਬਿਲਕੁਲ। ਖੋਲ੍ਹਿਆ ਸੀ ਤੇ ਫਿਰ ਹੀ ਉਹਦਾ ਕੋਈ ਸੱਦੇਬਾਬ ਲੱਗਾ ਸੀ।
ਇਹ ਤੇ ਗੱਲ, ਕਰਨਗੇ ਕਿੱਥੇ?
ਕਿਉਂਕਿ ਇੰਨਾ ਪਾਣੀ ਸੰਭਾਲਣਾ ਮਤਲਬ ਇਹ ਚੀਜ਼ ਨਹੀਂ ਹੈ, ਇਹਦੇ ਵਾਸਤੇ ਉਹਨਾਂ ਕੋਲ ਵੱਡੇ ਤੋਂ ਵੱਡੇ ਡੈਮ ਹੋਣੇ ਚਾਹੀਦੇ ਨੇ, ਉਹ ਫੌਰਨ ਤੇ ਬਣ ਨਹੀਂ ਜਾਣੇ।
ਯਾਰ, ਡੈਮ ਵੀ ਤੇ ਕਦੀ ਨਾ ਕਦੀ ਭਰਨਗੇ ਹੀ ਨਾ।
ਮਤਲਬ ਇਹ ਚੀਜ਼ ਹੈ ਕਿ ਇਹਨੂੰ ਮੈਨੇਜ ਕਰਨ ਵਾਸਤੇ ਵੀ ਕੁਝ ਟਾਈਮ ਚਾਹੀਦਾ।
ਠੀਕ ਹੈ।
ਤੇ ਸਾਡੀ ਤੇ ਇਹੀ ਦੁਆ ਵਾ ਕਿ ਦੋਵੇਂ ਮੁਲਕਾਂ ਦੇ ਹਾਲਾਤ ਬਿਹਤਰ ਹੋਣ, ਤਾਕਿ ਅੱਗੇ ਜਿਵੇਂ ਹਾਲਾਤ ਅਵਾਮ ਜਿਹੜੀ ਅਮਨ ਅਮਾਨ ਨਾਲ ਚੱਲਦੀ ਸੀ, ਉਂਝ ਹੀ ਚੱਲਦੀ ਜਾਏ। ਬਾਕੀ ਤੁਹਾਡੇ ਕੀ ਖਿਆਲ ਨੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ। ਰੱਬ ਰਾਖਾ।